ਮਾਤਾ ਗੁਜਰੀ ਜੀ ਕਹਿੰਦੇ ਨੇ, ਜੇ ਚੱਲੇ ਹੋ ਸਰਹੰਦ ਨੂੰ ਮੇਰੇ ਪਿਆਰਿਓ, ਮੇਰੇ ਲਾਲਾਂ ਦੇ ਨਾਲ ਇੱਕ ਰਾਤ ਗੁਜ਼ਾਰਿਓ।
ਜੇ ਚੱਲੇ ਹੋ ਸਰਹੰਦ ਨੂੰ ਮੇਰੇ ਪਿਆਰਿਓ, ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ।
ਮਾਤਾ ਗੁਜਰੀ ਜੀ ਵੱਲੋਂ ਇਹ ਭਾਵ ਕਵੀ ਦੇ ਇਹ ਨੇ ਕਿ ਉਸ ਵੇਲੇ ਠੰਡੇ ਬੁਰਜ ਦੇ ਵਿੱਚ ਕੈਦ ਸੀਗੇ ਛੋਟੇ ਸਾਹਿਬਜ਼ਾਦੇ, ਤਾਂ ਉਸ ਵੇਲੇ ਜਿਹੜੀ ਠੰਡ ਸੀ ਹੱਡ ਚੀਰਵੀਂ, ਉਹਨੂੰ ਮਹਿਸੂਸ ਕਰਕੇ ਜਾਇਓ ਇੱਕ ਵਾਰ। ਸੋ ਬੜੀ ਲਾਸਾਨੀ ਕੁਰਬਾਨੀ ਹੈ ਚਾਰੋਂ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰੀ ਜੀ ਦੀ ਔਰ ਭਾਈ ਜੀਵਨ ਸਿੰਘ ਜੀ ਦੀ, ਭਾਈ ਸੰਗਤ ਸਿੰਘ ਜੀ ਦੀ, ਕਿਉਂਕਿ ਸਿੱਖ ਇਤਿਹਾਸ ਜਿਹੜਾ ਕੁਰਬਾਨੀਆਂ ਨਾਲ ਭਰਿਆ ਪਿਆ। ਉਸ ਵੇਲੇ ਜਿਨ੍ਹਾਂ ਜਿਨ੍ਹਾਂ ਬਹਾਦਰਾਂ ਨੇ, ਜਿਨ੍ਹਾਂ ਜਿਨ੍ਹਾਂ ਸੂਰਬੀਰਾਂ ਨੇ ਇਸ ਸ਼ਹਾਦਤ ਦੇ ਵਿੱਚ ਆਪਣਾ ਵੀ ਯੋਗਦਾਨ ਪਾਇਆ, ਕਿਸੇ ਕਿਸਮ ਦਾ ਯੋਗਦਾਨ ਪਾਇਆ, ਮੈਂ ਉਹਨਾਂ ਨੂੰ ਸਤਿਕਾਰ ਭੇਂਟ ਕਰਦਾ, ਯਾਦ ਕਰਦਾ ਤੇ ਨਾਲ ਨਾਲ ਆਪਣਾ ਫਰਜ਼ ਵੀ ਸਮਝਦਾ ਕਿ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨਾਂ ਸ਼ਹਾਦਤਾਂ ਬਾਰੇ ਦੱਸਿਆ ਵੀ ਜਾਵੇ, ਪੜ੍ਹਾਇਆ ਵੀ ਜਾਵੇ, ਦਿਖਾਇਆ ਵੀ ਜਾਵੇ, ਜੋ ਵੀ ਮਾਧਿਅਮ ਹੋਵੇ ਸੰਚਾਰ ਦਾ, ਉਹਦੇ ਰਾਹੀਂ ਪਤਾ ਲੱਗ ਸਕੇ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਕਿ ਇਹ ਜਿਹੜੀਆਂ ਸਰਦਾਰੀਆਂ ਮਿਲੀਆਂ, ਇਹ ਜਿਹੜੀਆਂ ਆਜ਼ਾਦੀਆਂ ਮਿਲੀਆਂ, ਇਹ ਬਹੁਤ ਮਹਿੰਗੇ ਭਾਅ ਮਿਲੀਆਂ। ਸਜਦਾ ਕਰਦਾ ਉਹਨਾਂ ਦੀ ਕੁਰਬਾਨੀਆਂ ਨੂੰ ਔਰ ਸਤਿਕਾਰ ਭੇਂਟ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।